ਜੀਵਨ ਦੇਸ਼ ਪੰਥ ਲਈ ਗਾਲੇ, ਦੇਗਾਂ ਦੇ ਵਿੱਚ ਗਏ ਉਬਾਲੇ, ਚਰਬੀ ਮਿੱਝ ਲਹੂ ਪਾ ਬਾਲੇ, ਬੁਝੇ ਚਿਰਾਗ ਸ਼ਹੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਵੈਰੀ ਤੇ ਬਿਜਲੀ ਬਣ ਕੜਕੇ, ਉੱਤੇ ਚਰਖੜੀਆਂ ਦੇ ਚੜ੍ਹ ਕੇ, ਫਾਂਸੀ ਦੇ ਫੱਟੇ ਤੇ ਖੜ੍ਹ ਕੇ ਗਾਏ ਰਾਗ ਸ਼ਹੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਲੰਘੇ ਅੱਗ ਦਾ ਸਾਗਰ ਤਰ ਕੇ, ਸਾਹਵੇਂ ਮੌਤ ਦੇਖ ਨਾ ਯਰਕੇ, ਗੱਡੇ ਸੀਸਾਂ ਦੇ ਭਰ ਭਰ ਕੇ ਸਿੱਖੀ ਦਿਆਂ ਮੁਰੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਪੀੜੇ ਗਏ ਵਾਂਗਰਾਂ ਗੰਨੇ, ਪਰ ਨਾ ਧਰਮ ਛੱਡਣਾ ਮੰਨੇ, ਸੂਹੇ ਤਵਾਰੀਖ ਦੇ ਪੰਨੇ ਲਿਖ ਲਏ ਗਏ ਰਸੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਲੋਹੇ ਦੇ ਸਨ ਜਿਗਰ ਪਿੱਤੇ, ਨਾ ਗਏ ਸਿਦਕੀ ਸਿਰੜੀ ਜਿੱਤੇ, ਮੁਸਲਿਮ ਸ਼ਰ੍ਹਾ ਮੁਤਾਬਿਕ ਦਿੱਤੇ ਲੱਖਾਂ ਕਸ਼ਟ ਪਲੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਥੱਕੇ ਹਾਰ ਦੀਨ ਦੇ ਖੋਤੇ, ਕੰਨ ਮੁੰਦ ਬੈਠੇ ਸਿੱਖ ਸਰੋਤੇ, ਖਾਧੇ ਡੋਬੂ ਪਾਣੀ ਗੋਤੇ ਮੁੱਲਾਂ ਦੀਆਂ ਉਮੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਹਾਕਮ ਸਨ ਜਾਬਰ ਬੇਅਦਲੇ, ਜਿਨ੍ਹਾਂ ਨੇਮ ਮਨੁੱਖੀ ਰੱਦ ਲਏ, ਯੋਧਿਆਂ ਜਨਤਾ ਦੇ ਮਰ ਬਦਲੇ, ਯੋਧਿਆਂ ਮਰ ਜਨਤਾ ਦੇ ਬਦਲੇ ਵਿਗੜੇ ਭਾਗ ਸ਼ਹੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ ਸਿੰਜਿਆ।
ਜੂਝੇ 100 ਸਾਲ ਨਿਰੰਤਰ, ਆਖਰ ਹੋ ਕੇ ਰਹੇ ਸੁਤੰਤਰ, ਪਾਰਸ ਬਿਨਾ ਗਾਰੜੂ ਮੰਤਰ ਕੀਲੇ ਨਾਗ ਸ਼ਹੀਦਾਂ ਨੇ। ਪਾ ਕੇ ਖੂਨ ਮਨਾਂ ਮੂੰਹ ਸਿੰਜਿਆ ਕੌਮੀ ਬਾਗ ਸ਼ਹੀਦਾਂ ਨੇ, ਪਾ ਕੇ ਖੂਨ ਮਨਾਂ ਮੂੰਹ
ਸਿੰਜਿਆ।